ਪੰਜਾਬ ਰੋਡਵੇਜ਼ ਕਰਮਚਾਰੀਆਂ ਦੇ ਵੱਲੋਂ ਪੰਜਾਬ ਦੇ ਸਾਰੇ ਸ਼ਹਿਰਾਂ ਦੇ ਬੱਸ ਅੱਡੇ 2 ਘੰਟੇ ਬੰਦ ਕਰਕੇ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਦਾ ਹੱਲ ਨਾ ਕੱਢਿਆ ਤਾਂ ਪਨਬੱਸ ਅਤੇ ਪੀਆਰਟੀਸੀ ਦੇ ਸਮੁੱਚੇ ਕਾਮੇ 9, 10, 11 ਅਗਸਤ ਨੂੰ 3 ਰੋਜ਼ਾ ਹੜਤਾਲ ਕਰਕੇ ਕੈਪਟਨ ਅਮਰਿੰਦਰ ਸਿੰਘ ਜਾਂ ਨਵਜੋਤ ਸਿੰਘ ਸਿੱਧੂ ਦੇ ਘਰ ਅੱਗੇ ਰੋਸ ਪ੍ਰਦਰਸ਼ਨ ਕਰਨਗੇ ਅਤੇ ਸੁੱਤੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰਨਗੇ।
ਜਿਹਦੇ ਵਿੱਚ 29 ਤਰੀਕ ਨੂੰ ਪਟਿਆਲੇ ਜਦੋਂ ਆਪਾਂ ਧਰਨਾ ਦਿੱਤਾ ਮੁੱਖ ਮੰਤਰੀ ਪੰਜਾਬ ਦੇ ਕੋਲ ਮਹਿਲ ਮੂਹਰੇ, ਉਦੋਂ ਸਾਨੂੰ ਮੀਟਿੰਗ ਮਿਲੀ ਸੀ। ਉਹ ਮੀਟਿੰਗ 1 ਤਰੀਕ ਨੂੰ ਟਰਾਂਸਪੋਰਟ ਮੰਤਰੀ ਜੀ ਨਾਲ ਤੇ ਸੈਕਟਰੀ ਜੀ ਨਾਲ ਹੋਈ ਹੈ। ਉਹਦੇ 'ਚ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਚਾਹੁੰਦੇ ਕੀ? ਅਸੀਂ ਕਿਹਾ ਵੀ ਸਾਡੀ ਇੱਕੋ ਹੀ ਗੱਲ ਚਾਹੁੰਦੇ ਵੀ ਸਾਨੂੰ ਪੱਕਾ ਕੀਤਾ ਜਾਵੇ, ਜਿਹੜੇ ਸਾਥੀਆਂ ਨੂੰ 3 ਸਾਲ ਤੋਂ ਉੱਪਰ ਹੋ ਗਏ ਸਾਰੇ ਪੱਕੇ ਕੀਤੇ ਜਾਣ ਡਿਪਾਰਟਮੈਂਟ 'ਚ। ਤੇ ਮੰਤਰੀ ਜੀ ਕਹਿੰਦੇ ਵੀ ਤੁਸੀਂ ਕੁਝ ਬਣਾ ਕੇ ਦਿਓ ਪ੍ਰੋਸੀਜਰ ਵੀ ਕਿਵੇਂ ਕਰਨਾ ਚਾਹੀਦਾ, ਕਿੰਨੇ ਸਾਲਾਂ 'ਚ ਤੁਸੀਂ ਪੱਕੇ ਕਰਵਾਉਣਾ ਚਾਹੁੰਦੇ। ਅਸੀਂ ਉਹ ਪ੍ਰੋਸੀਜਰ ਬਣਾ ਕੇ ਪਿਛਲੇ 2 ਹਫ਼ਤੇ ਕੋਲ ਅਸੀਂ ਭੇਜ ਚੁੱਕੇ ਸੈਕਟਰੀ ਟਰਾਂਸਪੋਰਟ ਕੋਲੇ। ਮੰਤਰੀ ਜੀ ਨੇ ਉਸ ਤੋਂ ਬਾਅਦ 10 ਦਿਨ ਮੰਗੇ ਸੀ ਵੀ 10 ਦਿਨ ਸਾਨੂੰ ਦੇ ਦਿਓ ਆਪਦੇ ਜੋ ਬਣਾਇਆ ਤੁਸੀਂ ਪ੍ਰੋਸੀਜਰ, ਉਸ ਤੋਂ ਬਾਅਦ 10 ਦਿਨਾਂ ਅੰਦਰ ਤੁਹਾਡਾ ਮਸਲਾ ਹੱਲ ਕਰ ਦਾਂਗੇ। ਅੱਜ ਜੀ 1 ਤਰੀਕ ਨੂੰ ਮੀਟਿੰਗ ਹੋਈ ਸੀ, 1 ਤਰੀਕ ਤੋਂ ਬਾਅਦ ਅੱਜ ਵੇਖ ਲਓ 25 ਤਰੀਕ ਹੋ ਗਈ, 26 ਤਰੀਕ ਅੱਜ ਹੋ ਗਈ ਹੈ। 14 ਦਿਨ ਮੰਗੇ ਸੀ ਤੇ 26 ਦਿਨ ਹੋ ਗਏ ਆ, ਪਰ ਕੋਈ ਮੀਟਿੰਗ ਨਹੀਂ ਬੁਲਾਈ ਗਈ, ਕੋਈ ਫੈਸਲਾ ਨਹੀਂ ਦਿੱਤਾ ਗਿਆ ਸਰਕਾਰ ਵੱਲੋਂ, ਬਸ ਸਾਨੂੰ ਲਾਰਾ ਹੀ ਲਾਇਆ ਗਿਆ। ਇਸ ਰੋਸ 'ਚ ਆ ਕੇ ਸਾਰੇ ਪੰਜਾਬ ਦੀ ਕੱਲ੍ਹ ਪਨਬਸ ਯੂਨੀਅਨ ਦੀ ਮੀਟਿੰਗ ਸੀ ਪੀਆਰਟੀਸੀ ਦੇ ਪਨਬਸ ਦੀ, ਉਹਦੇ 'ਚ ਮਤਾ ਹੀ ਪਾਸ ਕੀਤਾ ਗਿਆ ਸੀ ਵੀ ਕੱਲ੍ਹ ਨੂੰ ਆਪਾਂ ਸੰਕੇਤਕ ਹੜਤਾਲ 2-2 ਘੰਟੇ ਵਾਸਤੇ ਅੱਡੇ ਬੰਦ ਕਰਾਂਗੇ ਤੇ ਆਪਦੀ ਗੱਲ ਸਰਕਾਰ ਦੇ ਮੂਹਰੇ ਲਿਆਵਾਂਗੇ। ਆ ਹੁਣੇ ਹੁਣੇ ਮੁੱਖ ਮੰਤਰੀ ਦੇ ਜਿਹੜੇ ਪ੍ਰਧਾਨ ਬਣੇ ਆਪਣੇ ਨਵਜੋਤ ਸਿੱਧੂ ਜੀ, ਉਹਨਾਂ ਨੇ ਬਹੁਤ ਵਾਅਦੇ ਕੀਤੇ ਆ। ਉਹ ਪਰਸੋਂ ਸਾਡੇ ਸਾਥੀ ਨੂੰ ਮਿਲਣ ਗਏ, ਜਿਹੜੀ ਮੋਗਾ ਐਕਸੀਡੈਂਟ ਹੋਈ ਗੱਡੀ ਉਹਨੂੰ, ਉਹ ਡਰਾਈਵਰ ਨੂੰ ਕਹਿੰਦੇ ਵੀ ਸ਼ੇਰ ਬਣ, ਕੋਈ ਗੱਲ ਨਹੀਂ। ਉਹ ਡਰਾਈਵਰ ਨੇ ਉਹਨਾਂ ਨੂੰ ਜਵਾਬ ਦਿੱਤਾ, ਜਨਾਬ 10,000 'ਚ ਸ਼ੇਰ ਨਹੀਂ ਬਣਿਆ ਜਾਂਦਾ, ਵੀ 10,000 'ਚ ਘਰ ਨਹੀਂ ਚੱਲਦਾ। ਤੇ ਇਸ ਕਰਕੇ ਉਹਨਾਂ ਨੇ ਇਸ ਗੱਲ ਦੀ ਸ਼ਰਮਿੰਦਗੀ ਮੰਨੀ ਹੈ ਤੇ ਉਹਨਾਂ ਨੇ ਵਾਅਦਾ ਕੀਤਾ ਵੀ ਕੁਛ ਨਾ ਕੁਛ ਹੱਲ ਤੁਹਾਡਾ ਕਰਾਂਗੇ। ਸਾਡੀ ਤਾਂ ਹੁਣ ਇਹੀ ਮੰਗ ਹੈ ਵੀ ਚਾਹੇ ਪ੍ਰਧਾਨ ਚਾਹੇ ਮੁੱਖ ਮੰਤਰੀ, ਸਾਡਾ ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਪਿਛਲੇ 14-15 ਸਾਲਾਂ ਤੋਂ ਬੰਦੇ ਕੰਮ ਕਰ ਰਹੇ ਆ ਤੇ 2100 ਰੁਪਏ ਤਨਖਾਹ ਤੋਂ ਸਟਾਰਟ ਹੋਏ ਸੀ ਡਰਾਈਵਰ ਕੰਡਕਟਰ। ਅੱਜ ਉਹ ਡਰਾਈਵਰ 14,500 ਤੇ ਕੰਡਕਟਰ 13,500, ਕੱਟ ਕਟਾ ਕੇ 11,000 ਤੇ 12,000 ਮਿਲਦੀ ਹੈ ਜੀ, ਉਹਦੇ 'ਚ ਘਰ ਨਹੀਂ ਚੱਲਦਾ। ਤੇ ਜੇ ਕੋਈ ਛੁੱਟੀਆਂ ਹੋਈਆਂ ਤਾਂ ਉਹ ਵੀ ਕੱਟੀ ਜਾਂਦੀ। ਇਸ ਕਰਕੇ ਅਸੀਂ ਸਰਕਾਰ ਨੂੰ ਇੱਕ ਮੰਗ ਕਰਦੇ ਆ ਵੀ ਜੋ ਮੰਤਰੀ ਜੀ ਨੇ ਵਾਅਦਾ ਕੀਤਾ ਸਾਨੂੰ 8, 9, 9, 10, 11 ਦੀ ਹੜਤਾਲ ਆ ਰਹੀ ਹੈ, ਉਸ ਤੋਂ ਪਹਿਲਾਂ ਪਹਿਲਾਂ ਸਾਨੂੰ ਜੋ ਦੇਣਾ ਦੇਣ।
ਅਸੀਂ 26 ਤਰੀਕ ਨੂੰ ਅੱਜ 2 ਘੰਟਿਆਂ ਦੀ ਸਟ੍ਰਾਈਕ ਕਰ ਰਹੇ ਹਾਂ, ਅੱਡੇ ਬੰਦ ਕਰਕੇ ਰੋਸ ਮੁਜ਼ਾਹਰਾ ਕਰ ਰਹੇ ਹਾਂ। ਉਸ ਤੋਂ ਬਾਅਦ ਅਸੀਂ 3 ਤੇ 4 ਨੂੰ ਜਿੰਨਾ ਵੀ ਸਾਂਝਾ ਮੋਰਚਾ ਸਾਡਾ ਬਣਿਆ ਫਰੰਟ, ਉਹ ਹਰੇਕ ਆਪਦੇ ਆਪਦੇ ਦਾਇਰੇ ਦੇ ਅੱਗੇ 4-4 ਘੰਟੇ ਵਾਸਤੇ ਰੋਸ ਪ੍ਰਦਰਸ਼ਨ ਕਰਨਗੇ। ਤੇ ਜਿਹੜੀਆਂ ਸਰਕਾਰਾਂ ਨੇ, ਇਹਨਾਂ ਦੀਆਂ ਗਲਤ ਨੀਤੀਆਂ ਨੇ, ਇਹ ਵਾਰ-ਵਾਰ ਸਾਡੇ ਨਾਲ ਵਾਅਦੇ ਕਰਕੇ ਮੁੱਕਰਦੀਆਂ ਨੇ। ਪਿਛਲੇ ਸਮੇਂ ਇਹਨਾਂ ਨੇ 2-3 ਮੀਟਿੰਗਾਂ ਸਾਡੇ ਨਾਲ ਕੀਤੀਆਂ ਸੀ, ਪਰ ਉਹਨਾਂ 'ਚ ਕੋਈ ਮੀਟਿੰਗ 'ਚ ਬੇਸਿੱਟਾ ਮੀਟਿੰਗਾਂ ਰਹੀਆਂ ਨੇ। ਇਸ ਕਰਕੇ ਅਸੀਂ ਜਿਹੜੇ ਗਾਂਹ ਆਉਣ ਵਾਲੇ ਸੰਘਰਸ਼ ਆ, ਉਹ ਬਹੁਤ ਤਿੱਖੇ ਤੋਂ ਤਿੱਖੇ ਕਰਾਂਗੇ। ਇੱਕ ਆਉਣ ਵਾਲੀ 9, 10, 10 ਤੇ 11 ਤਰੀਕ ਨੂੰ 3 ਦਿਨ ਦੀ ਸਾਡੀ ਹੜਤਾਲ ਚੱਲੂਗੀ। ਜੇ ਉਹਦੇ ਵਿੱਚ ਕੋਈ ਸਾਨੂੰ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ।
ਸ਼੍ਰੀ Muktsar ਸਾਹਿਬ ਤੋਂ Anmol Singh ਦੀ report, SMZ News. For latest news updates, like and follow our Facebook page SMZ News and don't forget to subscribe our YouTube channel SMZ News and press the bell icon.